ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ D D S News channel. Dhuri ਸ਼ਿਵ ਮੰਦਿਰ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਧਰਮਸ਼ਾਲਾ ਪ੍ਰਬੰਧਕ ਕਮੇਟੀ ਧੂਰੀ ਵੱਲੋਂ ਦੂਸਰਾ ਵਿਸ਼ਾਲ ਫਰੀ ਮੈਡੀਕਲ ਚੈੱਕਅਪ ਕੈਂਪ ਬੰਟੀ ਮੈਡੀਕਲ ਹਾਲ ਸਾਹਮਣੇ ਸਰਕਾਰੀ ਹਸਪਤਾਲ ਧੂਰੀ ਵਿਖੇ ਲਗਾਇਆ ਗਿਆ। ਇਸ ਮੈਡੀਕਲ ਚੈੱਕਅਪ ਕੈਂਪ ਦਾ ਉਦਘਾਟਨ ਯੂਥ ਕਾਂਗਰਸ ਪਾਰਟੀ ਦੇ ਜਨਰਲ ਸਕੱਤਰ ਸ਼੍ਰੀ ਸ਼ੁਭਮ ਸ਼ਰਮਾ ਸੁਬੀ ਨੇ ਰੀਬਨ ਕੱਟ ਕੇ ਕੀਤਾ। ਇਸ ਕੈਂਪ ਵਿੱਚ ਵੱਡੀ ਗਿਣਤੀ ਵਿੱਚ ਮਰੀਜ਼ਾਂ ਨੇ ਵੱਖ-ਵੱਖ ਬਿਮਾਰੀਆਂ ਜਿਵੇਂ ਕਿ ਹੱਡੀਆਂ ਦੇ ਜੋੜਾਂ ਦਾ ਦਰਦ, ਡਿਸਕ, ਲੀਵਰ ਦਾ ਚੈੱਕ ਅਪ ਕਰਵਾਇਆ ਅਤੇ ਮਰੀਜ਼ਾਂ ਨੂੰ ਦਵਾਈਆਂ ਮੁਫਤ ਸ਼੍ਰੀ ਸ਼ੁਭਮ ਸ਼ਰਮਾ ਸੁਬੀ ਵੱਲੋਂ ਦਿੱਤੀਆਂ ਗਈਆਂ ਅਤੇ ਸੀਤਾਰਾਮ ਜਿੰਦਲ ਉੱਘੇ ਸਮਾਜ ਸੇਵਕ ਵੱਲੋਂ ਫਰੀ ਅਲਟਰਾਸਾਊਂਡ ਕੀਤਾ ਗਿਆ। ਆਓ ਦੇਖਦੇ ਹਾਂ D D S ਨਿਊਜ਼ ਤੋਂ ਬਿਊਰੋ ਚੀਫ ਸੁਖਵਿੰਦਰ ਸਿੰਘ ਪਲਾਹਾ ਦੇ ਨਾਲ ਨਰੇਸ਼ ਅੱਤਰੀ ਦੀ ਖਾਸ ਰਿਪੋਰਟ।
ਜਸਵਿੰਦਰ ਕੌਰ ਖਾਲਸਾ।
ਅੱਜ ਤੁਸੀਂ ਮੈਡੀਕਲ ਚੈੱਕਅਪ ਕੇਂਦਰ 'ਚ ਚੈੱਕ ਕਰਾਉਣ ਪਹੁੰ- ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਇੱਥੇ ਜਿਹੜੇ ਆਪਣੇ ਬਾਬਾ ਬਾਲਕ ਨਾਥ ਦੇ ਕਮੇਟੀ ਦੇ ਮੈਂਬਰ ਨੇ ਸਾਰਿਆਂ ਨੇ, ਉਹਨਾਂ ਨੇ ਬਹੁਤ ਉਦਮ ਕੀਤਾ, ਇਕੱਠੇ ਹੋ ਕੇ ਕੈਂਪ ਲਵਾਇਆ ਤੇ ਹੱਡੀਆਂ ਵਾਲਾ ਡਾਕਟਰ ਬਹੁਤ ਵਧੀਆ ਬਰਨਾਲਾ ਸਾਹਿਬ ਤੋਂ ਆ ਰਿਹਾ ਹੈਗਾ। ਚੈੱਕਅਪ, ਮੈਂ ਆਪਣਾ ਚੈੱਕਅਪ ਵੀ ਕਰਵਾਇਆ ਤੇ ਬਹੁਤ ਵਧੀਆ ਚੈੱਕਅਪ ਕਰ ਰਹੇ ਨੇਗੇ ਤੇ ਇਹਨਾਂ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ। ਉਹ ਡਾਕਟਰ ਸਾਹਿਬ ਵੀ ਸੰਗਰੂਰ ਤੋਂ ਹਰ ਤਰ੍ਹਾਂ ਦੀਆਂ ਬਿਮਾਰੀਆਂ, ਹਰ ਤਰ੍ਹਾਂ ਦੇ ਰੋਗ, ਜਾਣੀ ਵੀ ਸਾਰੇ ਫ੍ਰੀ ਟੈਸਟ, ਫ੍ਰੀ ਦਵਾਈਆਂ ਅੱਜ ਮੈਡੀਕਲ। ਦੇਖੋ, ਇਹੀ ਪਬਲਿਕ ਨੂੰ ਦਵਾਈਆਂ ਨੇ ਜਿਹੜੀਆਂ ਅ, ਬਿਮਾਰੀਆਂ ਨੇ ਸਾਡੀਆਂ ਸਭ ਉੱਤਰ ਉੱਤੋਂ ਦੀ ਜਾ ਰਹੀਆਂ ਨੇ। ਇਹੀ ਪਬਲਿਕ ਦਾ ਜਿਹੜੀ ਭਲਾ ਹੋ ਸਕੇ, ਇਹਨਾਂ ਨੇ ਬਹੁਤ ਵਧੀਆ ਉਦਮ ਕੀਤਾ ਕਮੇਟੀ ਨੇ ਵੀ ਗਰੀਬਾਂ ਦੇ ਭਲੇ ਵਾਸਤੇ, ਤੇ ਇਹ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਮੇਟੀ ਦਾ। ਬਹੁਤ ਹੀ ਵਧੀਆ ਇਹਨਾਂ ਨੇ ਉਦਮ ਕੀਤਾ। ਆਪਦੇ ਉਦਮ ਤੋਂ ਬਿਨਾਂ ਤਾਂ ਹਰ ਇੱਕ ਨੂੰ ਇਸ ਗੱਲ ਦੇ ਵਿੱਚ ਸਹਿਯੋਗ ਦੇਣਾ ਚਾਹੀਦਾ, ਆਪੋ ਆਪਦੇ ਹਿੱਸੇ ਪਾਉਣੇ ਚਾਹੀਦੇ ਨੇ, ਨਾਲ ਇੱਕ ਦੂਜੇ ਦੇ ਨਾਲ ਜੁੜ ਕੇ, ਮਿਲ ਕੇ। ਇਹ ਸਹਿਯੋਗ ਬਹੁਤ ਵੱਡਾ, ਐਦੂੰ ਵੱਡਾ ਭਲੇ ਵਾਲੀ ਗੱਲ ਕੋਈ ਨਹੀਂ, ਕੋਈ ਪੁੰਨ ਦਾ ਕੰਮ ਨਹੀਂ ਹੈਗਾ। ਬਹੁਤ ਵਧੀਆ। ਇਹੀ ਅਸੀਂ ਤਾਂ ਆਪਣੇ ਸ਼ਹਿਰ ਨੂੰ, ਨਿਵਾਸੀਆਂ ਨੂੰ ਇਹੀ ਸੰਦੇਸ਼ ਦੇ ਰਹੇ ਹਾਂ ਵੀ ਵੱਧ ਤੋਂ ਵੱਧ ਆ ਕੇ ਆਪਦਾ ਟ੍ਰੀਟਮੈਂਟ ਕਰਾਓ, ਆਪਣੀ ਦਵਾਈ ਬੂਟੀ ਫ੍ਰੀ। ਇਹ ਜਿਹੜਾ ਇਹਨਾਂ ਨੇ ਉਦਮ ਕੀਤਾ, ਇਹਨਾਂ ਦਾ ਤਾਂ ਅਸੀਂ ਤਹਿ ਦਿਲੋਂ ਇੰਨਾ ਧੰਨਵਾਦ ਕਰਦੇ ਹਾਂ ਕਮੇਟੀ ਦਾ। ਵਧੀਆ ਤੋਂ ਵਧੀਆ ਡਾਕਟਰ ਆਏ ਨੇ, ਵਧੀਆ ਤੋਂ ਵਧੀਆ ਚੈੱਕਅਪ ਹੋ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਰਨਾਲਾ ਭੀਮ ਨਰਸਿੰਗ ਹੋਮ ਤੋਂ ਪੂਰੇ ਇਸ ਕੈਂਪ ਦੇ ਲਈ ਆਏ ਹਾਂ। ਸਾਡਾ ਜਿਹੜਾ ਹਸਪੀਟਲ ਹੈ, ਸਾਡੇ ਇਲਾਕੇ ਦਾ ਸਭ ਤੋਂ ਪੁਰਾਣਾ ਹਸਪਤਾਲਾਂ ਦੇ ਵਿੱਚ ਇੱਕ ਹੈ। ਇਸ ਦੇ ਵਿੱਚ ਅਸੀਂ ਪਿਛਲੇ ਕੁਝ ਸਾਲਾਂ ਤੋਂ ਹੁਣ ਹੱਡੀਆਂ ਦੇ ਆਪਰੇਸ਼ਨ, ਹੱਡੀਆਂ ਦੇ ਸਾਰੇ ਇਲਾਜ ਹੋਣੇ ਸ਼ੁਰੂ ਕੀਤੇ ਹਨ, ਜਿਸ ਦੇ ਵਿੱਚ ਸਭ ਤੋਂ ਜ਼ਰੂਰੀ ਜਿਹੜਾ ਇਲਾਜ, ਸਭ ਤੋਂ ਵਧੀਆ ਇਲਾਜ ਜਿਹੜਾ ਅਸੀਂ ਕਰ ਰਹੇ ਹਾਂ, ਉਹ ਹੈ robotic knee replacement. Robotic surgery ਜਿਹੜੀ ਹੈ, ਇੱਕ ਆਧੁਨਿਕ ਸਰਜਰੀ ਹੈ, ਜਿਸ ਦੇ ਵਿੱਚ ਆਪਾਂ ਹੰਡਰਡ ਪਰਸੈਂਟ ਐਕੂਰੇਸੀ ਦੇ ਨਾਲ ਗੋਡੇ ਬਦਲਣ ਦਾ ਪ੍ਰੋਸੀਜਰ ਹੈ ਜਿਹੜਾ, ਉਹ ਕਰ ਸਕਦੇ ਹਾਂ। ਇਹ ਪ੍ਰੋਸੀਜਰ ਆਪਣੇ ਇਲਾਕੇ ਦੇ ਵਿੱਚ, ਜੇ ਆਪਾਂ ਆਸ-ਪਾਸ ਦੇ ਪੰਜ ਛੇ ਜ਼ਿਲ੍ਹੇ ਦੇਖੀਏ, ਬਰਨਾਲਾ ਦੇਖੀਏ, ਸੰਗਰੂਰ ਦੇਖੀਏ, ਮਲੇਰਕੋਟਲਾ ਦੇਖੀਏ, ਉਧਰਲੇ ਸਾਡੇ ਵਾਲੀ ਸਾਈਡ ਦੇ ਮੋਗਾ ਦੇਖੀਏ, ਇਸ ਪੰਜ ਛੇ ਜ਼ਿਲ੍ਹਿਆਂ ਦੇ ਵਿੱਚ ਇਹ ਜਿਹੜੀ ਰੋਬੋਟਿਕ ਸਰਜਰੀ ਦੀ ਸਹੂਲੀਅਤ ਹੈ, ਇਹ ਆਪਣੇ ਪਾਸ ਬਰਨਾਲਾ ਵਿਖੇ ਹੀ ਅਵੇਲੇਬਲ ਹੈ। ਤੇ ਜੋ ਕੋਈ ਪੇਸ਼ੈਂਟ ਗੋਡੇ ਬਦਲਾਉਣਾ ਚਾਹੁੰਦਾ ਹੈ, ਕੁਛ ਇਸ ਟੈਕਨੀਕ ਦੇ ਵਿੱਚ ਜੋ ਕੁਛ ਸਾਡੇ ਤੋਂ ਜਾਣਕਾਰੀ ਲੈਣਾ ਚਾਹੁੰਦਾ ਹੈ, ਤਾਂ ਸਾਡੇ ਕੋਲੇ ਇਸ ਕੈਂਪ ਦੇ ਵਿੱਚ ਉਰੇ ਆ ਕੇ ਵੀ ਸਾਨੂੰ ਮਿਲ ਸਕਦਾ ਹੈ ਜਾਂ ਬਰਨਾਲਾ ਸਾਡੇ ਕੋਲੇ ਭੀਮ ਨਰਸਿੰਗ ਹੋਮ ਬਰਨਾਲਾ, ਹੰਡਿਆਇਆ ਬਾਜ਼ਾਰ ਦੇ ਵਿੱਚ ਆ ਕੇ ਸਾਡੇ ਨਾਲ ਗੱਲਬਾਤ ਕਰ ਸਕਦਾ ਹੈ।
ਸੁਮਿਤਰਾ ਸ਼ਰਮਾ ਜੀ।
ਮੈਡਮ, ਤੁਸੀਂ ਅੱਜ ਮੈਡੀਕਲ ਚੈੱਕਅਪ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ?
ਅਸੀਂ ਇਹ ਬਹੁਤ ਵਧੀਆ ਇਹ ਕੰਮ ਕਰ ਰਹੇ, ਫ੍ਰੀ ਦਵਾਈ ਵਗੈਰਾ ਦੇ ਰਹੇ ਨੇ। ਮੈਨੂੰ ਬਹੁਤ ਚੰਗਾ ਲੱਗਿਆ। ਮੈਨੂੰ ਆ ਕੇ ਬੜਾ ਖੁਸ਼ ਹੋਈ ਮੈਂ ਆ ਕੇ। ਇਹ ਐਸੇ ਹੀ ਕਰਦੇ ਨੇ, ਇਹਨਾਂ ਨੂੰ ਵਧੀਆ, ਇਹਨਾਂ ਨੂੰ ਕਾਮਯਾਬ ਕਰੇ ਪਰਮਾਤਮਾ। ਤਾਂ ਜੀ ਬਹੁਤ ਬਹੁਤ ਵਧਾਈ।
ਮੈਂ ਡਾਕਟਰ ਸ਼ਰਨ ਗੁਪਤਾ, ਚਮੜੀ ਰੋਗ ਦਾ ਮਾਹਿਰ। ਮੈਂ ਐਨ ਐਚ ਐਮ ਦੇ ਅੰਡਰ ਕੰਮ ਕਰਦਾ ਹਸਪਤਾਲ ਧੂਰੀ 'ਚ। ਇਸੇ ਸ਼ਹਿਰ ਨੂੰ ਬਿਲੋਂਗ ਕਰਦਾ ਮੈਂ ਤੇ ਮੈਂ ਕਮੇਟੀ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਮੈਨੂੰ ਖੁਦ ਦੇ ਸ਼ਹਿਰ 'ਚ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਦਾ। ਹਾਂਜੀ।
ਚਾਹੁੰਦੇ ਹੋ ਤੁਸੀਂ ਮੈਡੀਕਲ ਚੈੱਕਅਪ ਲੱਗਿਆ ਹੋਇਆ?
ਮੈਂ ਡਾਕਟਰ ਸੁਭਕਸ਼ ਉਮੀਦ ਹਸਪੀਟਲ ਤੋਂ ਇੱਥੇ ਆਇਆ ਹੈਗਾ ਤੇ ਮੈਨੂੰ ਉਹਨਾਂ ਨੇ ਸੇਵਾ ਦਾ ਮੌਕਾ ਦਿੱਤਾ, ਉਹਦੇ ਲਈ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ। ਤੇ ਜਿੰਨਾ ਅਸੀਂ ਹੈਲਪ ਕਰ ਸਕਦੇ ਹਾਂ ਮਰੀਜ਼ਾਂ ਦੀ, ਉਹ ਅਸੀਂ ਕਰਾਂਗੇ। ਬਾਕੀ ਇਹਨਾਂ ਦਾ ਸਹਿਯੋਗ ਪੂਰਾ ਹੈਗਾ ਸਾਨੂੰ, ਜਿੱਦਾਂ ਇਹ ਗਾਈਡ ਕਰਨਗੇ ਆਪਾਂ ਕਰਾਂਗੇ।
ਮੈਡੀਕਲ ਕੈਂਪ 'ਚ, ਚੈੱਕਅਪ ਕੈਂਪ 'ਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਧੰਨਵਾਦ ਕਰਨਾ ਚਾਹੁੰਦਾ ਜੀ ਸਮੂਹ ਸਟਾਫ ਸਾਹਿਬਾਨਾਂ ਦਾ, ਸਮੂਹ ਜਥੇਬੰਦੀ ਦੇ ਆਗੂ ਸਾਹਿਬਾਨਾਂ ਦਾ, ਸਿੱਧ ਬਾਬਾ ਬਾਲਕ ਨਾਥ ਮੰਦਿਰ ਕਮੇਟੀ ਦਾ, ਡਾਕਟਰ ਸਤਪਾਲ ਸ਼ਰਮਾ ਜੀ, ਸਾਡੇ ਸੀਤਾ ਜੀ, ਪ੍ਰਿੰਟਾ ਜੀ, ਉਹ ਤਮਾਮ ਸਾਰੇ ਸਾਥੀ ਸਾਹਿਬਾਨ ਜਿਹੜੇ ਜਿਨ੍ਹਾਂ ਨੇ ਵੱਡਾ ਬੀੜਾ ਚੁੱਕਿਆ ਸੀ ਸਾਡੇ ਸ਼ਹਿਰ ਧੂਰੀ ਵਿੱਚ। ਇਹਨਾਂ ਦਾ ਦੂਜਾ ਕਿੰਨਾ ਦੂਜਾ ਕੈਂਪ ਹੈ? ਦੂਜਾ ਲਗਾਤਾਰ ਕੈਂਪ ਹੈ, ਜਿਹਦੇ ਵਿੱਚ ਇਹ ਨਿਸ਼ਕਾਮ ਸੇਵਾ ਕਰ ਰਹੇ ਹੈ ਸਭ। ਹਰ ਵਿਅਕਤੀ ਜੋ ਵੀ ਉਰੇ ਆਉਂਦਾ, ਉਹਨੂੰ ਮੁਫਤ ਦਵਾਈਆਂ, ਮੁਫਤ ਚੈੱਕਅਪ, ਸਾਰੀਆਂ ਚੀਜ਼ਾਂ ਇਹਨਾਂ ਵੱਲੋਂ ਕਰੀਆਂ ਜਾ ਰਹੀਆਂ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਕਿਉਂਕਿ ਇੰਨੀ ਅੱਤ ਦੀ ਗਰਮੀ ਦੇ ਵਿੱਚ ਕੋਈ ਵਿਅਕਤੀ ਘਰ ਤੋਂ ਬਾਹਰ ਨਹੀਂ ਆਉਂਦਾ, ਪਰ ਇਹ ਸਾਰੀ ਟੀਮ ਲੋਕਾਂ ਦੇ ਲਈ ਨਿਸ਼ਕਾਮ ਸੇਵਾ ਲਈ ਜੋ ਕੰਮ ਕਰ ਰਹੀ ਹੈ, ਉਹ ਅਪਰੰਪਾਰ ਹੈ ਸਾਹਿਬ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਮੈਡੀਕਲ ਕੈਂਪ ਲਾ ਰਹੇ ਹੋ ਸਿੱਧ ਬਾਬਾ ਬਾਲਕ ਨਾਥ ਦੇ ਸਹਿਯੋਗ ਨਾਲ, ਕੀ ਕਹਿਣਾ ਚਾਹੁੰਦੇ ਹੋ?
ਜੀ, ਜੋ ਅੱਜ ਮੈਡੀਕਲ ਕੈਂਪ ਲੱਗ ਰਿਹਾ ਹੈਗਾ ਸਿੱਧ ਬਾਬਾ ਬਾਲਕ ਨਾਥ ਮੰਦਿਰ ਕਮੇਟੀ ਧਰਮਸ਼ਾਲਾ ਵੱਲੋਂ, ਪਹਿਲਾਂ ਤਾਂ ਮੈਂ ਸਾਰੇ ਡਾਕਟਰ ਸਾਹਿਬਾਨ ਨੂੰ ਜੀ ਆਇਆਂ ਕਰਦਾ, ਠੀਕ ਹੈ। ਸਾਡੇ ਇਸ ਕੈਂਪ ਦੇ ਵਿੱਚ ਜੋ ਸਾਡੇ ਸ਼ੁਭੀ ਸ਼ਰਮਾ ਜੀ ਨੇ ਯੋਗਦਾਨ ਪਾਇਆ ਹੈ, ਇਹ ਆਏ ਨੇ ਉਰੇ, ਠੀਕ ਹੈ, ਇਹਨਾਂ ਦਾ ਜੀ ਆਇਆਂ ਕਰਦਾ। ਬਾਕੀ ਡਾਕਟਰ ਸਾਹਿਬ ਦੇ ਸਹਿਯੋਗ ਦੇ ਨਾਲ ਜਿੰਨੇ ਪੇਸ਼ੈਂਟ ਨੇ, ਸਾਰੇ ਪੂਰੇ ਸੰਤੁਸ਼ਟ ਹੋ ਕੇ ਜਾ ਰਹੇ।
ਆਮ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਆਮ ਸ਼ਹਿਰ ਨਿਵਾਸੀਆਂ ਨੂੰ ਤਾਂ ਬਸ ਇਹੀ ਕਹਿਣਾ ਗਾ ਵੀ ਜੋ ਅਸੀਂ ਕੈਂਪ ਲਾਉਂਦੇ ਹਾਂ ਵੀ ਉਹਦੇ ਵਿੱਚ ਵੱਧ ਚੜ੍ਹ ਕੇ ਸਾਡਾ ਸਹਿਯੋਗ ਦਿਓ। ਜੋ ਇਸ ਵਾਸਤੇ ਉਹਨਾਂ ਦਾ ਧੰਨਵਾਦ।